ਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਬਾਈ ਪੁੱਜੇ ਆ ਮੋਰਿੰਡੇ ਤੇ ਸਾਡਾ ਟਰੈਕਟਰ ਖੜਾ, ਬਹੁਤ ਟਾਈਮ ਬਾਅਦ ਦੇਖਿਆ ਅੱਜ ਇਹ।
ਸਤਿ ਸ਼੍ਰੀ ਅਕਾਲ ਜੀ ਵੀ ਸਾਰਿਆਂ ਨੂੰ। ਸੁੰਨਾ ਜਿਹਾ ਹੋਇਆ ਪਿਆ ਕੰਮ, ਘਰਾਂ ਵੀ ਸੁੰਨ ਮਸਾਨ ਪਈ ਆ, ਮੈਂ ਗੇੜੀ ਮਾਰੇ ਦੇਖ ਆਈਏ, ਅੱਜ ਆਏ ਉੱਥੇ।
ਇੱਧਰ ਬਾਈ ਇਹਦਾ ਕੰਮ ਚੱਲ ਰਿਹਾ।
ਤਿਆਰੀ ਕਰਾ ਕੰਮ ਹੁੰਦਾ।
ਵੀ ਜੀਰੀ ਦੇ ਪਹਿਲਾਂ ਮਿਲਣਾ ਇਹ, ਜੀਰੀ ਕੰਮ ਨੇੜੇ ਹੀ ਆ ਹੁਣ, ਬਸ ਢਾਂਚਾ ਤਿਆਰ ਹੀ ਆ। ਆਹ ਢਾਂਚਾ ਬਾਈ ਦਾ।
ਅਰਜਨ ਤਾਂ ਲਾਤਾ ਨਾ ਜੀ। ਇੱਕ 555 ਖੜਾ ਤਾ ਜੀ।
ਨਹੀਂ, ਨਹੀਂ, ਉਹ ਤਾਂ ਖੜਾ ਹੈ।
ਖੜਾ ਜੀ ਹਲੇ।
ਆਹ ਢਾਂਚਾ ਤਿਆਰ ਹੋ ਰਿਹਾ ਬਾਈ, ਕੋਲ ਖੜ ਕੇ ਇਹਦੇ ਸਾਈਜ਼ ਦਾ, ਜੋ ਜੋ ਸਾਈਜ਼ ਹੈਗਾ ਪ੍ਰੋਪਰ, ਇੰਨੇ ਇੰਨਾ ਹੀ, ਇੰਨੇ ਇੰਨੇ ਮਤਲਬ ਆਹ ਹੈ। ਇਹ ਤੇ ਉਧਰ ਉਧਰ ਸਾਰਾ ਕੰਮ ਕਰਨਾ, ਫਿੱਟ ਕਰਨਾ, ਉਹ ਸਾਈਜ਼ ਨਾਲੇ ਬਣਾਇਆ ਬਾਈ ਨੇ। ਬਾਕੀ ਆਹ ਦੇਖ ਲਓ, ਖੁੱਲਾ ਡੁੱਲਾ ਪੂਰਾ ਹੈ, ਦੂਰ ਤੇ ਫੀਲ ਆ ਰਿਹਾ ਵੀ ਖੁੱਲਾ ਡੁੱਲਾ ਪੂਰਾ ਹੈ।
ਖੁੱਲਾ ਡੁੱਲਾ ਬਹੁਤ ਹੈ।
ਹੈਂ? ਬਾਕੀ ਦੇਖਦੇ ਹੁਣ ਕਿੰਨਾ ਕੁ ਟਾਈਮ ਹੋਰ ਆ ਹਲੇ। ਤਾਂ ਲੱਗੂਗਾ, ਮੈਂ ਕਿਹਾ ਮਹੀਨੇ ਖੰਡ ਤਾਂ ਲੱਗ ਜਾਣਾ ਹਲੇ।
ਲੱਗੂਗਾ ਟਾਈਮ।
ਲੱਗ ਜਾਵੇ ਮਹੀਨੇ ਖੰਡ, ਆ ਜੂ ਹੋਰ।
ਖੁੱਲਾ ਡੁੱਲਾ।
ਪੂਰਾ, ਪੂਰਾ।
ਬਹੁਤ ਖੁੱਲਾ ਵਿੱਚ ਯਾਰ, ਬਹੁਤ ਜਗ੍ਹਾ ਮੈਂ ਕਿਹਾ ਪੈ ਜਾਏ ਵਿੱਚ ਤੇ ਲੱਗਦਾ ਪੈ ਵੀ ਜਾਵੇ, ਲੈ, ਇੱਕ, ਦੋ, ਤਿੰਨ ਮੇਰਾ ਵੀ ਵਿੱਚ ਆਊਗਾ ਲੈ।
ਆਹੋ, ਮੈਂ
ਖੁੱਲਾ ਹੀ ਹੁੰਦਾ। ਅੱਛਾ, ਇਹ ਵੀ ਗੱਲ ਕਰਦੇ, ਇਹ ਤਾਂ ਬਥੇਰਾ ਖੁੱਲਾ।
ਠੀਕ ਹੈ, ਚੱਲਦਾ ਕੰਮ ਹੁਣ ਤਾਂ ਮਾੜਾ ਮਾੜਾ।
ਠੀਕ ਆ, ਹੁਣ ਬਾਕੀ ਦੇਖਦੇ ਹਾਂ ਕਦ ਤੱਕ ਹੁੰਦਾ ਤਿਆਰ।
ਚਾਲੀ ਚਾਲੀ ਲੱਗੇ ਪਏ, ਆਇਓ ਖੜਾ ਉੱਧਰ ਦਾ। ਲਾਈਟ ਉਹਨਾਂ ਦੇ ਆ? ਹੈ ਨਹੀਂ ਜੀ।
ਉਹ ਲਾਈਟ ਰਾਤ ਦੀ ਨਹੀਂ।
ਅੱਛਾ ਜੀ।
ਉਹ ਦਿਨ ਵੀ ਚੱਲਦੀ ਸੀ, ਉਹ ਵੀ ਬੰਦ ਹੋ ਗਈ ਹੁਣ ਤਾਂ। ਮੈਨੂੰ ਐਂ ਲੱਗਦਾ ਸਾਰੇ ਇਹੀ ਕੰਮ ਹੋਇਆ।
ਚਲੋ ਬਾਕੀ ਦੇਖਦੇ ਆਂ, ਬਾਕੀ ਟਰਾਲੇ ਕੋਲ ਵੀ ਇੱਕ ਵਾਰ ਗੇੜਾ ਮਾਰਦੇ, ਦੇਖਦੇ ਅੱਜ ਕਿਆ ਬਣ ਰਿਹਾ। ਲੋ ਬਾਈ, ਪੁੱਜ ਗਏ ਫੇਰ ਆਪਾਂ ਮੁੰਡੇ ਗਰੁੱਪ ਵਾਲਿਆਂ ਕੋਲ ਅੱਜ ਫੇਰ।
ਅੱਜ ਸਲਾਹ ਹੋਰ ਪਾਸੇ ਦੀ।
ਅੱਜ ਬਾਈ ਪਕੜਨਾ ਕਦੇ ਹੋ ਜਾਣਾ ਤਾਂ ਰਸਤੇ 'ਚ ਆਉਂਦਾ ਦਾ ਮੂਡ ਬਣ ਕੇ ਵੀ ਇੱਧਰ ਨੂੰ ਗੇੜਾ ਮਾਰ ਜਾਂਦਾ, ਦੇਖ ਲੈ ਵੀ ਕਿਆ ਹੋ ਰਿਹਾ।
ਬਾਕੀ ਰੰਗ ਭਾਈ ਹੋ ਗਿਆ, ਲੱਗੇ ਹੋਏ ਆ।
ਰੰਗ ਹੋ ਗਿਆ ਭਾਈ, ਰੰਗ ਹੋ ਗਿਆ ਨਾ। ਰੰਗ ਪੂਰਾ ਲਸ਼ਕੋਰੇ ਵਾਲਾ ਕੰਮ ਹੈ।
ਦੇਖਦਾ।
ਦੇਖ ਤੇ ਰੰਗ ਭਾਈ।
ਟਰੈਕਟਰ ਨਾਲ ਦਾ ਹੋਇਆ ਹੋਇਆ ਜਮਾਂ ਹੀ। ਮੈਟੈਲਿਕ ਕਲਰ ਕਹਿੰਦੇ, ਮੈਟੈਲਿਕ, ਮੈਟੈਲਿਕ।
ਬਾਕੀ ਹੁਣ ਬਾਹਰ ਨਿਕਲਦੇ ਪਤਾ ਲੱਗੂ ਰੰਗ ਕਿਆ ਕਹਿੰਦਾ।
ਕਿਆ ਕਹਿੰਦਾ। ਇਹਦਾ ਸ਼ੈੱਡ 'ਚ ਖੜੀ ਹੈ।
ਹਾਂ, ਹੁਣ ਤਾਂ ਖੜੀ ਆ ਤੇ ਉਰੇ ਆਪਣਾ ਲੋਗੋ ਆ ਗਿਆ, ਠੀਕ ਆ। ਉਰੇ ਲਾਈਨ ਲਿਖਾਤੀ ਆਪਾਂ ਨੇ। ਡਾਲਾ ਆਪਣਾ ਫਾਈਨਲ ਹੋ ਗਿਆ, ਡਾਲੇ ਪਿੱਛੇ Malkeet Bai ਹੋ ਗਿਆ, ਓਕੇ ਹੋ ਗਿਆ।
ਬਾਕੀ ਕੋਈ ਚੀਜ਼ ਰਹਿ ਗਈ ਬਾਈ, ਹੁਣ ਦੇਖ ਲਓ, ਰੰਗ ਭਰਾ ਕੰਮ ਹੁਣ।
ਚੀਜ਼ ਤਾਂ ਕੋਈ ਨਹੀਂ ਹੈਗੀ।
ਬਾਕੀ ਸਟਿੱਕਰ ਸਟੁੱਕਰ ਰਹਿ ਗਏ ਹੁਣ ਬਾਕੀ ਨਾ, ਹੋਰ ਤਾਂ ਕੁਛ ਨਹੀਂ ਹੈਗਾ।
ਫਿਟਿੰਗ ਕਰਦੇ ਤਾਂ ਬੈੱਡ ਬੁੱਡ ਢਿੱਲਾ ਪਿਆ ਆਇਓ।
ਆਹੋ, ਉਹ ਮੈਂ ਕਹਿੰਦਾ ਕੋਈ ਸਟਿੱਕਰ ਸਟੁੱਕਰ ਲਾਉਣਾ ਹੋਵੇ ਹੋਰ, ਉਰੇ ਆਪਾਂ ਕਿਆ ਕਿਆ ਕਰਾਇਆ ਪਤਾ ਯਾਦ ਤੈਨੂੰ?
ਇਹਦਾ ਪ੍ਰੋਪਰ ਚੱਲਣਾ ਕੰਮ।
ਆਹ ਚੀਜ਼ਾਂ ਪਰ।
ਉਰੇ ਇਹਨਾਂ ਦਾ ਹੋਣਾ, MG ਵਾਲਾ ਲੋਗੋ ਹੋਣਾ ਨਾ।
ਹਾਂ, ਲੋਗੋ ਆ ਗਿਆ ਸੀ ਉਰੇ।
ਇੱਥੇ ਮੁੰਡੇ ਆ ਜਾਣਾ, ਇੱਥੇ ਗਰੁੱਪ ਆ ਜਾਣਾ, ਉਰੇ ਲੋਗੋ ਆ ਜਾਣਾ MG ਵਾਲਾ ਇਹਨਾਂ ਦਾ।
ਅੱਛਾ, ਦੋਏ ਲੋਗੋ।
ਹਾਂ। ਜਾਂ ਉਰੇ ਕੋਈ ਹੋਰ ਨਿਸ਼ਾਨ ਬਣਵਾ ਦਿੰਦੇ ਆ, ਇੱਥੇ ਮੁੰਡੇ, ਇੱਥੇ ਐਗੋ, ਇੱਥੇ ਗਰੁੱਪ ਆ ਜਾਣਾ।
ਮੁੰਡੇ ਗਰੁੱਪ ਇੱਕ ਪਾਸੇ ਕਰਾ ਦਿੰਦੇ ਆ, ਇੱਕ ਪਾਸੇ ਕੁਝ ਹੋਰ ਲਿਖਾ ਦਿੰਦੇ ਆ।
ਉਹ ਫਿਰ ਆਪਸ਼ਨ ਉਹ ਚੀਜ਼ 'ਚ ਬਣਨੀ ਆ ਸਿੰਪਲ। ਉਹ ਉਹਨਾਂ ਦੇ ਲੱਗਿਆ ਪਟਾਲੇ ਪਰ ਦਿਖ ਜਾਣਾ।
ਕਰ ਆ ਦੇਖੀ ਮੈਂ, ਨਾਲੇ ਪਤਾ ਲੱਗ ਜਾਊਗਾ।
ਰੰਗ ਵਾਲੀ ਯਾਰ ਤਸੱਲੀ ਕਰਾ।
ਚਲੋ ਮੁੰਡੇ, ਹਾਂ, ਠੀਕ ਹੈ, ਠੀਕ ਹੈ, ਮੁੰਡੇ ਗਰੁੱਪ, ਠੀਕ ਹੈ, ਠੀਕ ਹੈ।
ਉਹ ਠੀਕ ਆ, ਉਹ ਲੋਗੋ ਸੋਹਣੇ ਲੱਗਣੇ।
ਰੰਗ ਵਾਲਾ ਦਾ ਬਾਈ ਕਾਹਨੂੰ ਕਹਿੰਦਾ?
ਰੰਗ ਵਾਲਾ ਦਾ ਕੰਮ।
ਰੰਗ ਵਾਲਾ ਦਾ ਬਾਈ ਤੁਹਾਨੂੰ ਵੀਡੀਓ ਦੇਖੋ, ਤੁਹਾਨੂੰ ਲੱਗਣਾ ਪਤਾ ਜਿਹੜਾ ਦੇਖ ਰਿਹਾ ਬੰਦਾ। ਰੰਗ ਵਾਲਾ ਸਿਰਾ ਕੰਮ ਕਰਾਇਆ ਹੋਇਆ ਬਾਈ ਨੇ। ਰੰਗ ਟਰੈਕਟਰ ਵਾਲਾ ਬਾਈ।
ਆ ਦੇਖ ਲੈ, ਟਾਟਾ।
ਇਹ ਤਾਂ ਹੋਊਗਾ ਸੈੱਟ ਹਲੇ।
ਨਾ, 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 ਅੱਛਾ, ਮੋਹਰ ਲੱਗੀ ਵੀ ਆ ਟਾਟਾ ਦੀ।
ਲੱਗੀ ਵੀ ਆ, ਸਾਡੇ ਇੱਕ ਮਿੰਟ ਜ਼ੂਮ, ਇਹ ਖੜ੍ਹਾ ਜਾ, ਫੋਕਸ ਕਰ ਭਾਈ।
ਟਾਟਾ ਦੀਆਂ ਮੋਹਰਾਂ ਨੇ।
ਫੋਕਸ ਕਰੋ, ਫੋਕਸ।
ਟਾਟਾ ਦੀ ਭੈਣ ਆ।
ਲਿਖਿਆ ਹੋਇਆ ਭਾਈ ਟਾਟਾ ਪਾਈਪਸ, ਟਾਟਾ ਪਾਈਪਸ। ਬਾਕੀ ਰੰਗ ਦੇਖ ਲਓ ਭਾਈ, ਰੰਗ ਹੋ ਰਿਹਾ। ਹੌਲੀ ਹੌਲੀ ਤਿਆਰ ਹੋਦੇ ਪਤਾ ਲੱਗਣਾ ਵੀ ਕਿਆ ਐਂਡ ਕਿਆ ਰਿਹਾ।
ਇਹ ਤਾਂ ਜਦ ਪ੍ਰੋਪਰ ਉੱਠ ਕੇ ਆਉਣਾ ਨਾ, ਕਿਉਂਕਿ ਜਾਂ ਪਤਾ ਲੱਗਣਾ।
ਉਹ ਖੜਾ ਵੀ ਅੰਦਰ ਹੈ ਨਾ।
ਇਹਨਾਂ 'ਚ ਭਰ ਹੋਣੀ ਆ ਉਰੇ।
ਉਹ ਹਲੇ ਇਹ ਵੀ ਅੰਦਰ ਖੜਾ ਤਾਂ ਆਪਾਂ ਨੂੰ ਥੋੜਾ ਜਿਹਾ ਰੰਗ ਲੱਗਦਾ, ਪਰ ਰੰਗ ਬਹੁਤ ਟੌਪ ਦਾ ਰੰਗ ਹੋਇਆ ਵਾ। ਜਦ ਬਾਹਰ ਨਿਕਲਾ ਫਿਰ ਰੰਗ ਪਛਾਣਾਂਗੇ, ਧੁੱਪਾਂ ਮਾ ਨਿਕਲਣਾ ਰੰਗ ਲੱਗਣਾ।
ਕਿਵੇਂ ਚਮਕਦਾ।
ਮਾਰਦਾ
ਵਿੱਚ ਘੁੰਮਦੇ ਦਿਖਦੇ ਪਏ।
ਲਿਸਕੋਰੇ ਮਾਰਦਾ ਕਿ ਨਹੀਂ?
ਹਾਂ।
ਇੱਕ ਪੂਰੀ ਵੀਡੀਓ ਵਾਲੇ ਬੰਦਾ ਖੜਾ ਵੀਡੀਓ ਬਣਾਇਆ ਦੇਖਦਾ।
ਚਾਨਣੇ।
ਆਹ ਸਤਾਰੇ ਹੀ ਬਹੁਤ, ਸਤਾਰੇ ਵੀ ਬਹੁਤ ਮਾਰ ਰਿਹਾ ਰੰਗ। ਲਓ ਭਾਈ, ਆਪਾਂ ਟਰਾਲਾ ਦਾ ਅੰਦਰ ਰੰਗ ਪਰ ਚਲੇ ਗਿਆ। ਉਹ ਖੜਾ ਦੂਰ ਬਹੁਤ ਆ, ਆ ਖੜਾ। ਬਾਕੀ ਉੱਪਰ ਵਾਲਾ ਖੜਾ ਹੋਵੇ, ਇਹ ਵੀ ਚੱਲ ਰਿਹਾ ਕੰਮ। ਬਾਕੀ ਮੇਲੇ ਤੱਕ 20 ਤਰੀਕ ਤੱਕ ਪੂਰਾ ਤਿਆਰ ਹੋ ਜਾਣਾ। ਉਦੋਂ ਤੁਹਾਨੂੰ ਦਿਖਾਣਾ ਸਾਰਾ ਕੱਢ ਕੇ ਬਾਹਰ ਵੀ ਕਿਹੋ ਜਿਹਾ ਕਿਆ ਚੀਜ਼ ਆ। ਫਿਲਹਾਲ ਤਾਂ ਰੰਗ ਦਾ ਕੰਮ ਚੱਲਦਾ। ਮਾੜੇ ਮੋਟੇ ਜਿਹੜੇ ਸਟਿੱਕਰ ਤੇ ਅਸੀਂ ਦੱਸਦੇ ਹਨ ਹੁਣ ਵੀ ਆਹ ਲਾਉਣਾ ਭਾਈ, ਆਹ ਲਾਉਣਾ।
ਆਇਆ ਧੋਨੀ, ਕੀ ਹਾਲ ਹੈ? ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ, ਕਿੱਦਾਂ ਹੈ?
ਬਸ ਕੱਖ ਵਢਾਉਣ ਆਇਆ ਜੀ ਤੁਹਾਡੇ ਲਈ। ਬਾਜਰਾ ਕਿੱਦਾਂ?
ਬਾਜਰਾ ਤਾਂ ਪਿਆ ਲੰਬਾ ਹੁਣ। ਬਾਜਰਾ ਨਹੀਂ ਤਾਂ ਵਿਛ ਗਏ।
ਅੱਛਾ ਜੀ।
ਤੇਰੇ ਤਾਂ ਬਾਹਰ ਹੋਣਾ ਬੂਟਿਆਂ ਤੇ।
ਗੰਨਾ ਤਾਂ 9 ਫੁੱਟ ਗਿਆ ਹੁਣ।
ਹੈਂ?
ਗੰਨਾ।
ਗੰਨਾ ਅੱਧਾ ਕੁ ਬਣਤਾ, ਅੱਧਾ ਕੁ ਰਹਿ ਹੈਂ?
ਗਾਂ ਨੂੰ ਆਪਾਂ ਹੀ ਬੀਜ ਦੂੰਗੇ। ਗਾਂ ਨੂੰ ਤਾਂ ਮੈਂ ਵੀ ਬੀਜ ਦੇਣਾ ਗੰਨਾ।
ਕੱਲ੍ਹ ਨੂੰ?
ਗਾਂ ਨੂੰ।
ਕੱਤਕੀ ਬੀਜ ਦੇ।
ਕੱਤੀ ਨਹੀਂ ਬੀਜਣਾ, ਕੱਤੀ ਤਾਂ ਦੂਈ ਉਹ ਬੀਜੀ ਹੋਈ ਹੈ ਬੀਜ।
ਕਿਹੜਾ?
ਧਾਨਾਂ ਦਾ।
ਮੈਂ ਕੱਤਕੀ ਨਾ ਥੋੜਾ ਥੋੜਾ ਤੈਨੂੰ ਮੈਂ ਸਿਖਾਈ ਜਾਂਦਾ, ਤੂੰ ਸਿੱਖ ਲਾ ਦੇ।
ਕੱਤੀ ਬੀਜ।
ਕੱਤੀ ਬੀਜ ਬੀਜਿਆ ਮੈਂ ਤਾਂ। ਕੱਤਕੀ ਗੰਨਾ ਹੁੰਦਾ ਇੱਕ।
ਕੱਤੀ।
ਕੱਤੀ ਗੰਨਾ ਨਹੀਂ, ਕੱਤੀ, ਕੱਤਕ ਵਾ, ਕੱਤਕ ਮਹੀਨਾ ਨਹੀਂ ਹੁੰਦਾ ਕੱਤਕ।
ਅੱਛਾ, ਕੱਤਕ।
ਕੱਤਕੀ ਗੰਨਾ ਕਹਿੰਦੇ ਇਹਨੂੰ, ਕੱਤਕੀ ਗੰਨਾ।
ਕਹਿੰਦਾ, ਅੱਛਾ, ਕੱਤਕੀ ਗੰਨਾ।
ਕੱਤਕ ਜੀ ਬੀਜ ਹੁੰਦਾ ਉਹ। ਫੱਗਣ ਵਾਲਾ ਬੀਜ ਹੁੰਦਾ ਹੈਂ?
ਆਹੀ ਦਿਨਾਂ 'ਚ ਬੀਜ ਹੁੰਦਾ ਜਿਹੜਾ ਉਹ। ਆਹੀ ਦਿਨਾਂ 'ਚ।
ਹੁਣ ਤੈਨੂੰ ਕਿਆ ਕਿਆ ਸਿਖਾਈ ਜਾਵਾਂ ਮੈਂ?
ਕਿਆ ਕਿਆ?
ਕੱਢੀ ਜਾ ਤੂੰ। ਹੈਂ? ਤੈਨੂੰ ਮੈਂ ਕਿਆ ਕਿਆ ਸਿਖਾਈ ਜਾ? ਮੈਂ ਤੈਨੂੰ ਕਿਹਾ ਵੀ ਕੱਤਕ ਜੇ ਗੰਨਾ ਬੀਜ ਹੁੰਦਾ ਕੱਤਕੀ।
ਹਾਂਜੀ।
ਜੇ ਆਪਾਂ ਨੇ ਧਾਨ ਵੱਢਣੇ ਆ, ਜਦੇ ਕੱਤਕੀ ਗੰਨਾ ਬੀਜ ਹੋ ਜਾਂਦਾ। ਠੀਕ ਹੈ?
ਧਾਨ ਵੱਢ ਕੇ ਜਦੀ ਕੱਤਕ।
ਹਾਂ, ਜਦੇ ਕੱਤਕ। ਜੇ ਕਿਸੇ ਨੇ ਸਰੋਂ ਲਾਉਣੀ ਹੈ, ਸਰੋਂ ਲਾ ਲੈਂਦਾ, ਜੇ ਕਿਸੇ ਨੇ ਵਿੱਚ ਕਣਕ ਬੀਜਣੀ ਹੈ ਤਾਂ ਕਣਕ ਬੀਜ ਲੈਂਦਾ ਗੰਨੇ 'ਚ। ਠੀਕ ਹੈ ਨਾ? ਇਹਨੂੰ ਕਹਿੰਦੇ ਕੱਤਕੀ।
ਕੱਤਕੀ।
ਜਿਹੜਾ ਬੀਜ ਹੁੰਦਾ ਫੱਗਣ 'ਚ ਗਾਹਾਂ।
ਫੱਗਣ।
ਫੱਗਣ 'ਚ ਤੂੰ ਧਾਨ ਵੱਢ ਕੇ ਜਵੀ ਬੀਜ ਲਾ, ਆਲੂ ਲਾ ਲਾ ਧਾਨ ਵੱਢ ਕੇ, ਫੇਰ ਉਹ ਹੋ ਜਾਂਦਾ ਫੱਗਣ ਵਾਲਾ ਗਾਹਾਂ। ਮੂਲੀਆਂ ਲਾ ਲਾ, ਜੋ ਕੋਈ ਮਰਜ਼ੀ ਲਾ ਲਾ, ਗੋਭੀ ਲਾ ਲਾ। ਠੀਕ ਹੈ? ਉਹ ਫੱਗਣ ਵਾਲਾ ਬੀਜ ਹੋ ਜਾਂਦਾ ਗਾਹਾਂ।
ਅੱਛਾ, ਜਿਹੜੀ ਸਰਦੀ ਦਾ ਫਸਲ।
ਹਾਂ, ਇਹ ਜਾਣੀ ਲਾਉਣੇ ਤੈਨੂੰ ਧਾਨ ਵੱਢ ਕੇ ਇੱਥੇ ਹੀ ਲਾਉਣੇ ਪੈਣੇ ਆ। ਸਰੋਂ ਤੈਨੂੰ ਜੇ ਤਾਂ ਉਹ ਵੀ ਬੀਜਣੀ ਹੈ, ਜੇ ਤੈਂ ਮੰਨ ਕੇ ਚੱਲ ਸਰੋਂ ਵੀ ਬੀਜਣੀ ਹੈ, ਤਾਂ ਤੂੰ ਕੱਤਕ ਨਾ ਦੇਖ ਵੀ ਚੜ੍ਹਦਾ, ਚਾਹੇ ਕੱਤਕ ਦੇ 5-4 ਦਿਨ ਚੜ੍ਹਨੇ ਨੂੰ ਰਹਿੰਦੇ ਹੋਣ, ਬੀਜ ਦੇ ਬਸ।
ਆਪਾਂ ਤਿੰਨ ਕੁ ਕਿਆਰੇ ਬੀਜਣੇ ਆ ਜੀ, ਤਜਰਬਾ ਕਰਕੇ ਦੇਖਣਾ।
ਬਸ ਠੀਕ ਹੈ, ਫਿਰ ਤੂੰ ਕੱਤਕੀ ਬੀਜ ਦੇ, ਵਿੱਚ ਮੂਲੀਆਂ ਲਾ ਦੇ।
ਵਿੱਚ ਮੂਲੀ ਲਾ ਦਿੰਦੇ।
ਹਾਂ।
ਹਾਂ, ਮੂਲੀ ਲਾ ਦਿੰਦੇ ਵਿੱਚ।
ਮੂਲੀਆਂ ਲਾ ਦੀ, ਸਾਹਮਣੇ ਸਗਮਲਾ ਲਾ ਦੀ, ਕੋਈ ਮਰਜ਼ੀ ਲਾ ਦੀ, ਧਨੀਆ ਲਾ ਦੀ, ਧਨੀਆ ਵੀ ਹੋ ਜਾਂਦਾ ਹੈ ਕੱਤਕੀ 'ਚ। ਗੁੱਟੀਆਂ ਬਣਾ ਕੇ ਹੈਂ?
ਸਾਰਾ ਕੁਝ ਹੋਈ ਜਾਣਾ। ਉਹਦਾ ਜਦ ਤੋਂ ਸ਼ੁਰੂ ਹੁੰਦਾ ਸਾਰਾ ਸਮਾਨ।
ਹਾਂ, ਜਦ ਸ਼ੁਰੂ ਹੁੰਦਾ ਹੈ, ਸਮਝਿਆ ਗੱਲ? ਜਿਹੜਾ ਫੱਗਣ ਵਾਲਾ ਉਹ ਕੁਛ ਨਹੀਂ ਲੱਗਣਾ।
ਉਹਦੇ ਵਿੱਚ ਕੱਲਾ ਉਹੀ ਲੱਗਣਾ।
ਉਹ ਕੱਲਾ ਹੀ ਗੰਨਾ ਲੱਗਣਾ ਫਿਰ। ਮੱਕੀ ਮੁੱਕੀ ਬੀਜ ਸਕਦਾ ਤੂੰ, ਟਾਂਡਾ ਵੀ ਚੱਲ ਚਾਰਾ ਹੋ ਜੂ ਡੰਗਰਾਂ ਨੂੰ, ਫਿਰ ਗੰਨੇ ਨੂੰ ਦਬਾ ਲੈਂਦੀ ਆ ਉਹ। ਉਹਦੇ ਫੱਗਣ ਵਾਲਾ ਕੁਛ ਨਹੀਂ ਲਾਉਣਾ ਪੈਣਾ।
ਗੰਨੇ ਦਬਾਈ, ਗੰਨਾ ਉਹ ਚ ਮੂਲੀਆਂ ਵਾਲੀਆਂ ਲੱਗ ਸਕਦੀਆਂ।
ਹਾਂ। ਕਿਹੜੇ ਮਾ?
ਜਿਹੜੀ ਕੱਤਕੀ।
ਕੱਤਕੀ ਜਾਂ ਮੂਲੀਆਂ ਲੱਗ ਸਕਦੀਆਂ ਵਿਚਾਲੇ ਵਿਚਾਲੇ। ਜਿਹੜਾ ਪੰਮੇ ਨੇ ਗੜੇ ਲਾਏ ਤੇ। ਦੇਖੇ ਨੀ ਕੱਲ ਜਿਹੜੇ ਪਏ?
ਕਿੱਥੇ ਨਿਕਲੇ?
ਆ ਜਿਹੜੇ ਪਏ ਆ।
ਅੱਡੇ ਅੱਡੇ। ਤੇ ਇੱਕਣਾ ਹੀ ਹੁੰਦਾ, ਜਿਹੜੇ ਲੋਕ ਜਾਂ ਗੰਨਾ ਗੁੰਨਾ ਵੀ ਉਹ ਕਰਦੇ ਆ, ਆਲੂ ਬੀਜਦੇ ਆ, ਹਾਂ। ਉਹਨਾਂ ਦਾ ਕੋਈ ਚੀਜ਼ ਆਂਦੀ ਹੈ।
ਹੋਰ?
ਉਹਨੇ ਪਿਆਜ਼ ਲਾਏ ਤੇ।
ਤੂੰ ਅੱਧਾ ਕੰਮ ਤਾਂ ਸਿੱਖ ਗਿਆ ਖੇਤੀ ਦਾ ਤੂੰ।
ਹਾਂਜੀ।
ਹੈ ਕਿ ਨਹੀਂ?
ਮੈਂ ਤਾਂ ਪਿਆਜ਼ ਹਰੇਕ ਸਾਲ ਬੀਜ ਦਿੰਦਾ।
ਹੁਣ ਡੰਨ ਪਿਆਜ਼ ਨਹੀਂ, ਖੇਤੀ ਦਾ ਵੀ ਅੱਧਾ ਕੰਮ ਤਾਂ ਸਿੱਖ ਗਿਆ, ਹੌਲੀ ਹੌਲੀ ਸਿੱਖੂਗਾ, ਪਤਾ ਲੱਗੂਗਾ, ਜਾਂ ਉਮਰ ਵੀ ਕਿਆ ਤੇਰੀ। ਅਜੇ ਤੂੰ 10ਵੀਂ ਮੈਂ ਪੜ੍ਹਦਾ ਹੈ।
ਹਾਂਜੀ।
ਹੈ ਕਿ ਨਹੀਂ? 10ਵੀਂ ਪੜ੍ਹਦਾ ਤੂੰ, 10ਵੀਂ ਦੇ ਬਾਅਦ ਆਪਣੀ 12ਵੀਂ ਕਰ।
12ਵੀਂ ਦਾ।
12ਵੀਂ ਕਰੀ ਇੱਥੇ ਖੇੜੀ ਕਿ ਰੋਪੜ ਜਾਣਾ ਹੈ?
ਅੱਛੀ ਗੱਲ ਹੈ।
ਇੱਥੇ ਕਰੀਂ।
ਇੱਥੇ ਵਧੀਆ।
ਇੱਥੇ ਵਧੀਆ, ਇੱਥੇ ਪੜ੍ਹ ਜੀ, ਰੋਪੜ ਨਹੀਂ ਪੜ੍ਹ ਹੋਣਾ ਤੇਤੇ।
ਸਮਝਿਆ ਗੱਲ?
ਉਹ ਕਾਲਜ ਲੱਗ ਜੂਗੇ, ਉਹ ਤੋਂ ਫਿਰ ਉਹ ਕਾਲਜ
ਕਾਲਜ ਮੈਂ ਨੱਠ ਰਹਾ ਕਾਲਜ ਕਾਲਜ ਵਿੱਚ ਖੇੜੀ ਪਰ ਖੜਾ, ਇੱਥੇ ਕੋਈ ਆ ਨਾ ਜਾਵੇ ਇੱਥੇ।
ਕਾਲਜ ਉਹ ਨਹੀਂ, ਕਾਲਜ ਕਹਿੰਦਾ ਮੈਂ।
ਹਾਂ।
12ਵੀਂ ਦੀ ਵਾਰੀ ਖੋਰ ਹੁੰਦੀ ਆ।
ਕਿਆ ਹੁੰਦੀ ਹੈ? ਉਹ ਤਾਂ ਬੀਏ ਹੁੰਦੀ ਹੈ, ਫੇਰ ਲੱਗੀ ਉਹਦੇ ਬਾਅਦ ਚੱਲ।
ਉਹਦੇ ਬਾਅਦ ਲੱਗੂਗੇ।
ਆਹੋ, ਪਹਿਲਾਂ ਤਾਂ 12ਵੀਂ, ਹੁਣ 12ਵੀਂ ਮੈਂ ਤਾਂ ਰੋਪੜੇ ਲੱਗ ਜਾਣਾ ਜਾ ਕੇ।
ਹਾਂ।
ਹਾਂ।
ਦੱਸ ਰੋਪੜ ਰਾਪੜ।
ਖੇੜੀ ਆ ਵਧੀਆ ਉਰੇ।
ਖੇੜੀ ਵਾਲਾ ਵਧੀਆ, ਹਰੇਕ ਜਿੰਨੇ ਵੀ ਪੜ੍ਹ ਕੇ ਗਏ ਆ, ਆਪਣੇ ਪਿੰਡ ਦੇ ਸਕੂਲ ਮੈਂ ਪੜ੍ਹ ਕੇ ਗਏ ਆ, ਉੱਥੇ ਆ ਖੇੜੀ ਪੜ੍ਹ ਕੇ ਗਏ ਆ।
ਬਸ ਬਸ।
ਜੇ ਇੱਕ ਬੜੀ ਝੱਲੀ ਆ।
ਨਾ ਭੀੜ ਭੂੜ, ਨਾ ਬੱਸ ਟੋਲਣ ਦੀ ਲੋੜ, ਸਾਈਕਲ ਚੱਕ, ਖੇੜੀ ਆ ਹੈ।
ਜਾਂ ਤੁਰ ਕੇ ਲੰਘ ਜਾ, ਅੱਧੇ ਘੰਟੇ ਚ।
ਆਪਣੇ ਸਕੂਲ ਵੈਸੇ 12ਵੀਂ ਨਹੀਂ ਹੋਣਾ ਚਾਹੀਦਾ ਦਾ ਹਨਾ, ਜਿੰਨੇ ਏਰੀਏ ਨੂੰ ਸਕੂਲ ਹੈ ਇਹ।
ਜਿੰਨੇ ਆਪਣੇ ਪੰਜ ਛੇ ਪਿੰਡ।
ਨਾਲੇ ਸੜਕ ਦੇ ਸਿਰ ਪਰ ਹੈ। ਇਹ ਆਪਣਾ 10ਵੀਂ ਥਾਈਓ ਹੈ।
ਹਾਂਜੀ।
12ਵੀਂ ਨਹੀਂ ਹੋਣਾ ਚਾਹੀਦਾ।
ਪੰਜ ਛੇ ਪਿੰਡ ਆਪਣੇ ਜਿਹੜੇ।
ਇਹ ਖਾਂਦਾ ਗਰਾਊਂਡ ਕਰਕੇ ਮਾਰ।
ਗਰਾਊਂਡ ਨਹੀਂ ਹੈਗਾ।
ਗਰਾਊਂਡ ਨਹੀਂ ਹੈਗਾ ਸਕੂਲ ਨੂੰ, ਹੋਰ ਕੁਝ ਨਹੀਂ ਹੈਗਾ।
ਸਹਿਮਤੀ ਨਹੀਂ ਹੁੰਦੀ ਉਹਨਾਂ ਦੀ।
ਕਮਰੇ ਵੀ ਬਥੇਰੇ ਐ, ਸਹਿਮਤੀ ਕਾ ਜਗ੍ਹਾ ਘੱਟ ਹੈ।
ਜਗ੍ਹਾ ਘੱਟ ਹੈ, ਜੇ ਤਾਂ ਜਗ੍ਹਾ ਹੋਵੇ ਜ਼ਿਆਦਾ।
ਹਾਂ, ਉਹਨੂੰ ਸਕੂਲ ਨੂੰ ਹਰੇਕ ਨੂੰ ਗਰਾਊਂਡ ਚਾਹੀਦਾ 2-1.5 ਕਿੱਲੇ ਦਾ।
ਫਿਰ ਤਾਂ ਬੰਦਾ ਬਣਾ ਦੇਵੇ। ਇੱਕ ਤਾਂ ਜੇ ਜਗ੍ਹਾ ਹੁੰਦੀ, ਫਿਰ ਤਾਂ 12ਵੀਂ ਮਾਸਾ ਤੇ ਕੋਈ ਕਲਾਸਾਂ ਦੁਨੀਆ ਇਹ।
ਆਹੋ।
ਸੈਕਸ਼ਨ ਵੰਡ ਹੁੰਦੇ ਵੀ ਜ਼ਿਆਦਾ ਨਿਆਣੇ ਹੋਏ ਤੇ ਹੁਣ।
ਤੁਹਾਡੇ ਸਕੂਲ ਮਾ ਕਿੰਨੇ ਨਿਆਣੇ ਆਉਣੇ ਆ?
ਹੈਗੇ 300, 350।
ਬਹੁਤ ਨਿਆਣਾ ਹੈ ਨਾ।
ਹਾਂ। ਜੇ 12ਵੀਂ, 11ਵੀਂ ਰੱਖ ਲਈ, ਫਿਰ 400 ਹੋਏ ਨਾ।
10ਵੀਂ।
ਜੇ 12ਵੀਂ ਰੱਖ ਲਈ, ਫਿਰ 500-600 ਹੋਏ ਨਾ।
ਪੰਜਵੀਂ ਤੇ ਛੇਵੀਂ ਤੇ ਸਟਾਰਟ ਹੋ ਗਿਆ, 10ਵੀਂ ਥਾਈਂ। ਛੇਵੀਂ ਤੇ ਪ੍ਰਾਇਮਰੀ ਤੇ ਅਲੱਗ ਨਿਕਲ ਕੇ ਉੱਧਰ ਪੰਜਵੀਂ ਥਾਈਂ।
ਪ੍ਰਾਇਮਰੀ ਵੀ ਗੱਲ ਹੈ। ਛੇਵੀਂ ਤੇ।
ਤੁਹਾਡਾ ਤਾਂ ਛੇਵੀਂ ਤੇ ਸਟਾਰਟ ਹੁੰਦਾ ਹੈ।
ਹਾਂਜੀ।
ਹਨਾ?
ਛੇਵੀਂ ਤੋਂ 10ਵੀਂ ਤੱਕ। ਅੱਛਾ, ਜੇ ਉਹ 11ਵੀਂ 12ਵੀਂ ਬਣ ਜਾਵੇ,
ਰੋਟੀ ਪਾਣੀ ਹੁਣ ਵੀ ਮਿਲਦਾ ਕੋਈ ਸਕੂਲ 'ਚ?
ਅੱਠਵੀਂ ਤੱਕ ਹੀ ਮਿਲਦਾ।
ਅੱਠਵੀਂ ਤੇ 10ਵੀਂ ਵਾਲੇ ਨੂੰ ਨਹੀਂ? 10ਵੀਂ ਵਾਲੇ ਨੇ ਕਿਆ ਵਿਗਾੜਤਾ?
ਉੱਥੇ ਤਾਂ ਫੀਸਾਂ ਸ਼ੁਰੂ ਹੋ ਜਾਂਦੀਆਂ।
ਆਹ ਗੱਲ ਤਾਂ ਠੀਕ ਹੈ।
ਉਹ ਇੱਕਣਾ ਹੈ। ਹੁਣ ਪ੍ਰਾਈਵੇਟ ਵਾਲੇ ਲੈਂਦਾ ਫੀਸ।
ਇੱਥੇ ਫੀਸ
ਜਿਹੜੇ ਦੂਏ ਆਪਣੇ ਹੁਣ ਨਿਆਣੇ, ਉਹਨਾਂ ਨੇ ਲਾ ਦੇ ਹੁਣ ਨਿਆਣੇ ਉੱਥੇ ਪ੍ਰਾਈਵੇਟਾਂ ਨੂੰ।
ਹੁਣ ਤਾਂ ਸਕੂਲ
50-50 ਹਜ਼ਾਰ ਰੁਪਏ ਗਲੇ ਫੀਸ ਦਿੰਦੇ ਆ।
ਹੋਰ ਯਾਰ।
ਗਲੇ ਰੋਟੀ ਗੱਲ ਲੈ ਕੇ ਜਾਂਦੇ ਆ। ਇੱਥੇ ਗਲੇ ਰੋਟੀ ਵੀ ਫ੍ਰੀ, ਤੇ ਗਲੇ ਪੜ੍ਹਾਈ ਵੀ ਫ੍ਰੀ, ਤੇ ਗਲੇ ਫੀਸ ਵੀ ਇਹਦੀ 55 ਰੁਪਏ ਆ।
ਹਾਂ।
ਤੇ ਗਲੇ ਵਰਦੀ ਵੀ ਫ੍ਰੀ।
ਠੀਕ ਹੈ।
ਬੈਗ ਆਪਣਾ ਲੈਣਾ ਬਸ, ਹੋਰ ਕੀ ਕਰਨਾ?
ਕਰਨਾ ਕਿਆ ਹੈ ਬਸ, ਤੂੰ ਸਭ ਕੁਝ ਪੜ੍ਹਨਾ ਉਹਨਾਂ ਨੇ ਵੀ ਹੈ, ਪੜ੍ਹਨਾ ਤੁਸੀਂ ਵੀ, ਨੌਕਰੀ ਤੁਹਾਨੂੰ ਨਹੀਂ ਮਿਲਣੀ।
ਪੜ੍ਹਨਾ ਆਪਾਂ ਨੇ ਹੈ। ਕਾਹਦੇ ਨਹੀਂ ਮਿਲਦੀ?
ਆ ਮਿਲਦੀ ਹੋਣੀ।
ਮਿਲਦੀ ਹੈ ਹੁਣ ਤਾਂ।
ਲੈ। ਜਾਣੀ ਬਾਈ ਬਹੁਤ ਪੜ੍ਹਾਈ ਵੀ ਖਰਚਾ ਹੁਣ। ਤੁਹਾਨੂੰ ਵਰਦੀਆਂ ਫ੍ਰੀ ਮਿਲਦੀ ਹੋਣੀ ਉਰੇ?
ਸਾਰਾ ਕੁਝ ਮਿਲਦਾ।
ਹੈਂ?
ਐਜੂਕੇਸ਼ਨ ਸਾਰਾ ਕੁਝ ਫ੍ਰੀ।
ਫੇਰ ਇਹ ਤਾਂ ਠੀਕ ਹੈ ਸਾਡਾ ਸਕੂਲ ਯਾਰ।
ਬਸ ਨੌਵੀਂ 10ਵੀਂ ਵਾਲਿਆਂ ਨੂੰ ਮਿਲਦੀ।
ਤੁਸੀਂ ਬੜੇ ਹੋ ਗਏ ਨਾ ਫਿਰ।
ਬੜੇ ਹੋ ਗਏ।
ਨਹੀਂ ਤਾਂ ਵਰਦੀ ਮਿਲਦੀ, ਬੂਟ ਵੀ ਮਿਲਦੇ ਹੈ ਨਾ?
ਵਰਦੀ ਮਿਲਦੇ, ਬੂਟ ਵੀ ਮਿਲਦੇ ਇਹਨਾਂ ਨੂੰ, ਟਾਈ, ਬੈਲਟ, ਟੋਪੀ ਟਾਪੀ, ਸਾਰਾ ਕੁਝ। ਸਾਰਾ ਕੁਝ ਦਿੰਦੇ ਨਾ।
ਤੁਸੀਂ ਤਾਂ ਕੁਰਸੀਆਂ 'ਤੇ ਬਹਿੰਦੇ ਹੋਣੇ ਆ ਹੁਣ, ਬੈਂਚਾਂ ਪਰ।
ਬੈਂਚਾਂ ਪਰ।
ਅਸੀਂ ਸਾਲੇ ਅਸੀਂ
ਮੈਡਮ ਕਹਿੰਦੀ, ਇਸ ਤੋਂ ਜਦ ਤੁਹਾਡੇ ਟਾਈਮ 'ਚ ਹੁੰਦਾ, ਕਹਿੰਦੇ ਇਸ ਤੇ ਬੈਂਚਾਂ 'ਤੇ ਬੈਠਦੇ ਹੁੰਦੇ ਸੀ।
ਨਾ, ਉਹਦੇ ਪਰ।
ਇਹ ਬਸ ਫਿਰ ਟਾਟ ਵਾ।
ਟਾਟ ਵੀ ਤਾਂ ਹੁੰਦਾ ਬਾਈ ਸਕੂਲ 'ਚ ਤਾਂ, ਆਪਣਾ ਥੈਲਾ ਘਰ ਥੈਲਾ, ਥੈਲਾ।
ਫੱਟੀ ਹੁੰਦੀ ਸੀ, ਫੱਟੀ ਪੋਚਦੀ। ਪਾਪਾ ਦੇ ਗਾਣੇ ਸਰਪੰਚ ਫੱਟੀ ਪੋਚਦੀ।
ਤੇਰੀ ਬਾਬਾ ਕਹਿੰਦਾ ਫੱਟੀ ਪੋਚਤੀ ਕਹਿੰਦਾ। ਕਹਿੰਦਾ ਚੋਣ ਨਿਸ਼ਾਨ ਫੱਟੀ।
ਕੌਣ ਪੁੱਛਦਾ ਤਾ?
ਹੈਂ?
ਕੌਣ ਪੁੱਛਦਾ ਤਾ?
ਉਹ ਤਾਂ ਕਹਿੰਦਾ ਮੈਂ ਚੋਣ ਨਿਸ਼ਾਨ ਲੈਣਾ ਫੱਟੀ।
ਹਾਂ। ਜਦ ਹਾਰ ਜਾਂਦਾ ਫਿਰ ਕੀ?
ਹਾਰ ਗਿਆ, ਕਹਿੰਦਾ ਸਾਲੀ ਫੱਟੀ ਦਾ ਪੋਚੇ ਦਿੱਤੀ ਕਹਿੰਦਾ।
ਦੰਦ ਕੱਢਦਾ।
ਮੌੜ ਵੀ ਮੌੜੇ ਦਾ ਹੈ।
ਹਾਂਜੀ।
ਤੇਰੇ ਬਾਬੇ ਦੇ ਦੋ ਭਾਈ ਤੇ ਨਾ, ਤਿੰਨ?
ਪਤਾ ਨਹੀਂ, ਮੈਂ ਤਾਂ ਹੈ ਹੀ ਨਹੀਂ ਯਾਰ।
ਦੋ ਤੇ ਮੈਂ ਕਹਿੰਦਾ। ਮੈਨੂੰ ਨਹੀਂ ਪਤਾ ਯਾਰ। ਮੌੜ, ਮਾਇਨੇ ਦੇ ਦੋ ਇਹਦੇ।
ਨਾ, ਨਾ, ਮੈਨੂੰ ਨਹੀਂ।
ਨਾ, ਨਾ, ਦੋ ਕੀ ਤੇ ਯਾਰ? ਦੂਆ ਵੀ ਤਾਂ ਇੱਕ ਭਾਗ ਹੁੰਦਾ ਤਾ।
ਇੱਕ ਲਾਭ ਆ।
ਨਾ, ਨਾ, ਲਾਭ। ਲਾਭ। ਭਾਗ। ਅੱਛਾ, ਤੇਰਾ ਮੌੜ।
ਤਿੰਨ।
ਇੱਕ ਹੋਰ ਤਾਂ ਘੋਗਾ, ਬਸ ਘੋਗਾ ਕਹਿੰਦੇ ਜਿਹਨੂੰ ਹਲਵਾਈ ਕਿਹਾ ਕਰਦੇ ਤੇ।
ਹੋਣਾ ਕੋਈ।
ਹੈਗਾ ਤਾਂ ਹੈਗਾ।
ਤਿੰਨ ਚਾਰ ਹੋਣੇ।
ਤਿੰਨ ਚਾਰ ਭਾਈ।
ਮੈਨੂੰ ਨਹੀਂ ਪਤਾ, ਮੈਂ ਤਾਂ ਆਪਣੀ ਸੋਝੀ ਬਾਪੂ ਦੇ
ਯਾਨੀ ਦੋ ਤਾਂ ਉਰੇ ਰਹੇ ਆ, ਦੋ ਤਾਂ ਬਾਹਰ ਹੀ ਰਹੇ ਆ।
ਮੈਂ ਤਾਂ ਆਪਣੀ ਸੋਝੀ 'ਚ ਬਾਪੂ ਦੇ ਦੇਖਿਆ ਆਪਣਾ।
ਹੋਰ ਵਧੀਆ?
ਹਾਂਜੀ।
ਦੇਖੀਏ ਹੁਣ ਉਹਨੂੰ?
ਉਹੀ ਦੇਖ।
ਵਕਤ ਹੋਣੇ ਉਹਨੇ, ਚੱਲ ਦੇਖੀਏ। ਨਹੀਂ ਤਾਂ
ਪੁੱਜ ਗਏ ਤਾਂ ਸੰਗ, ਪੁੱਜ ਗਏ ਤਾਂ ਇਹ?
ਹੋਰ।
ਖੇਤਾਂ 'ਚ?
ਜੇ ਹੋਈ ਆ।
ਅੱਧਲੇ 'ਚ। ਬਈ, ਕਿਹੜਾ ਬੀਜ ਹੈ ਜੀ ਇਹ?
ਬੀਜ ਦੋ ਲਾਏ ਵੇ ਉਰੇ।
ਇਕੱਠੇ?
ਇਕੱਠੇ ਕਾ ਪਨੀਰੀ ਤੀ ਹੋਈ ਯਾਰ ਫਿਰ। ਪਨੀਰੀ ਘਟ ਗਈ ਥੋੜੀ।
ਅੱਛਾ ਜੀ।
ਗੱਗੇ ਵਾਲੇ ਵੀ ਪੱਟੀ 10।
ਹਾਂਜੀ।
ਘਟ ਗਈ ਉਹ। ਤੇ ਸਾਡੇ ਪਾਸ 26 ਤੀ, 26 ਸਾਡੀ ਜਾਂ ਹੋਣੀ ਤੀ 2-4 ਦਿਨ ਨੂੰ।
ਹਾਂਜੀ।
ਫਿਰ 26 ਉਹ ਲਾਤੀ। ਹੁਣ 10 ਪਰਾਂ ਏ, 26 ਉਰਾਂ ਏ।
10 ਪਰਾਂ, 26 ਉਰਾਂ।
ਹਾਂ, 10 ਪਰਾਂ, 26 ਉਰਾਂ। ਠੀਕ ਹੈ ਜੀਰੀ।
ਜੀਰੀ ਦਾ ਕੱਦ ਕੁੱਦ ਦਾ ਕਾਟ ਤਾਂ ਸੋਹਣਾ, ਬੂਝਾ ਵੀ ਸੋਹਣਾ।
ਆ ਦੇਖ, ਆ ਦੇਖ, ਆ ਦੇਖ, ਤੈਨੂੰ ਦਿਖਾਵਾਂ, ਆ ਜਾ ਹੁਣ। ਆ ਦੇਖ, ਗਬੋਲੇ ਚ ਆ ਗਈ, ਆ ਦੇਖ। ਸਮਝ ਲੈ, ਕੁੱਕੜੀ ਫੁੱਲਣ ਲੱਗੀ ਨਾ ਆਹ।
ਹਾਂਜੀ।
ਆ ਗਬੋਲੇ ਚ ਆ ਗਈ ਆ। ਇਹਦੇ ਤੇ ਬੱਲ ਨਿਕਲਣੀ ਆ ਹੁਣ।
ਹੁਣ ਬੱਲ ਆਉਂਗੀ।
ਹਾਂ, ਹੁਣ ਇਹਦੇ ਤੇ ਬੱਲ ਨਿਕਲਣੀ ਆ। ਐਨ ਠੀਕ ਹੈ।
ਹੁਣ ਬੱਲਾਂ ਸ਼ੁਰੂ ਹੋ ਗਈਆਂ।
ਬੱਲ ਨਿਕਲਣ ਲੱਗ ਜਾਣੀ 10 ਦਿਨ ਚ। 10 ਦਿਨ ਸੇ ਬੱਲਾਂ ਨਿਕਲਣ ਲੱਗ ਜਾਣੀਆਂ ਇਹਨੂੰ। ਹੋ। ਠੀਕ ਹੈ ਜੀ, ਐਨ। ਇਹ ਮੈਂ ਇੱਕ ਵਾਰੀ ਭਰਿਆ ਹੋਣਾ, ਹਿਸਾਬ ਲਾ ਲਾ ਤੂੰ।
ਪਾਣੀ?
ਪਾਣੀ ਇੱਕ ਵਾਰੀ ਭਰਿਆ, 10 ਦਿਨ, 10 ਦਿਨ ਸੋਕਾ ਲਵਾਇਆ ਇਹਨੂੰ, ਇੱਕ ਵਾਰੀ ਭਰਿਆ, ਉਧਰ ਦੇ ਮੀਂਹ ਫੇਰ ਪਈ ਜਾਂਦਾ। ਜਿੰਨਾ ਘਟਦਾ ਉਨਾ ਕੁ ਫੇਰ ਭਰ ਦਿੰਦਾ ਇਹ। ਆਹ ਹੁਣ ਦੇਖੀ ਤੂੰ, ਅੱਜ ਸਵੇਰ ਦਾ ਰਾਤ ਪਈ ਗਿਆ।
ਹਾਂਜੀ।
ਰਾਤ 5-6 ਘੰਟਾ ਪਰ ਝੜੀ ਲੱਗੀ ਰਹੀ।
ਅੱਛਾ।
ਪਿਆ ਨੂੰ ਪਤਾ ਨਹੀਂ ਲੱਗਿਆ। 2 ਵਜੇ ਤੇ ਪੈਂਦਾ, ਪੂਰਾ ਪੈਂਦਾ 2 ਵਜੇ, ਪਈ ਹੋ ਗਿਆ ਛਬੜ, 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 ਛਬੜ ਸਵੇਰ ਦੀ ਚੜ੍ਹਦੇ ਸਹੀ। ਆ ਹੁਣ ਦੇਖੀ ਨਾ, ਰਾਤ ਨੂੰ ਫੇਰ ਪੈ ਜਾਣਾ। ਹੁਣ ਤਾਂ ਕੱਖਾਂ ਖਾਤਰ ਟਾਈਮ ਦਿੱਤਾ ਰੱਬ ਨੇ। ਓ, ਕੱਖ ਪਾਓ, ਜਿਹੜਾ ਗੂੰਗੇ ਤਾਂ ਜਿਹੜੇ ਡੰਗਰ ਖੜੇ ਘਰਾਂ ਨੂੰ ਕੱਖ ਪਾਓ।
ਕੱਖ ਪਾਓ। ਜਿਹੜੇ ਗੂੰਗੇ ਖੜੇ ਆ ਘਰ।
ਹਾਂ, ਸਮਝਿਆ? ਉਹਨਾਂ ਖਾਤਰ ਟਾਈਮ ਦਿੱਤਾ।
ਦੇਖ ਲੈ ਕਿਆ ਘੈਂਟ ਚੀਜ਼ ਲੋਕ, ਜੇ ਆਪਣੇ ਵਰਗੇ ਹੋਵੇ, ਆਪਣੇ ਵਰਗੇ ਹੋਰ ਜ਼ਮੀਨ ਉਰੇ ਰਹੇ।
ਹੈਂ?
ਉਰੇ ਰਹੇ ਬੰਦਾ, ਜਿੱਕਣਾ ਆਪਣੇ ਘਰ ਪਹਿਲਾਂ ਤੁਰੇ ਹੁੰਦੇ। ਕਿਆ ਘੈਂਟ ਸੁੰਨਾ ਮਸਾਨ ਹੋਇਆ ਵਾ, ਸ਼ਾਂਤੀ।
ਉਰੇ ਸ਼ਾਂਤੀ ਤਾਂ ਹੋਈ ਹੈ, ਪਿੰਡ ਦਾ ਦੇਖੀ, ਆਹ ਪਿੰਡ ਹੈ ਕਿੱਲੇ ਪਰ।
ਕਿੱਲੇ ਪਰ।
ਇੱਕ ਕਿੱਲੇ ਪਿੰਡ ਹੈ, ਦਿਖਦਾ ਪਿੰਡ? ਦੇਖੀ ਤਾਂ ਆਹ ਕਿੱਲਾ ਰਹਿ ਗਿਆ।
ਕਿੱਲਾ।
ਬੂਟਾ ਖੜਾ ਹੈ, ਦਿਖਦਾ ਤਾਂ ਹੈ।
ਬੂਟਾ ਹੀ ਬੂਟਾ ਖੜਾ। ਕਿੱਥੇ?
ਇੱਧਰ ਨੂੰ ਆਹ 3-4 ਕਿੱਲਿਆਂ ਪਰ ਆ ਪਿੰਡ। ਜਾਂ ਬੂਟਾ ਹੀ ਖੜਾ, ਦਿਖਦਾ ਹੀ ਨਹੀਂ ਕੁਛ।
ਦਿਖਣਾ ਹੀ ਕਿਆ ਰੇ।
ਫੇਰ? ਤਾਂ ਵਧੀਆ, ਇਹ ਤਾਂ ਵਧੀਆ।
ਚਲੋ ਵਧੀਆ।
ਦਰਖਤ ਲੱਗਣ।
ਹਾਂਜੀ ਹਾਂ, ਵਧੀਆ ਦਰਖਤ ਆਪਣੇ, ਇੱਧਰ ਆਪਣੇ ਦਰਖਤਾਂ ਕਰਕੇ ਹੀ ਬਚੇ ਵੇ ਆਪਾਂ ਬਾਬੇ।
ਠੀਕ ਆ, ਵਧੀਆ ਹੈ।
ਦਰਖਤਾਂ ਕਰਕੇ ਹੀ ਹੈ ਜੀ ਆਪਾਂ ਤਾਂ।
ਇਹਦਾ ਪੱਤਾ ਪਤਾ ਨਹੀਂ ਕਰਦਾ ਝੜਦਾ, ਝੜਨਾ ਨਹੀਂ ਚਾਹੀਦਾ।
ਪੱਤਝੜ ਤਾਂ ਹਲੇ ਆਈ ਵੀ ਨਹੀਂ ਜੀ।
ਉਹੀ ਹੈ ਨਾ। ਵਿੱਚ ਵਿੱਚ
ਅੱਛਾ, ਲੈ ਆਇਆ ਬੰਦਾ ਹੈ ਘੋੜਾ।
ਲੈ ਆਇਆ ਘੋੜਾ। ਇਹ ਬੰਨੂਗਾ ਹੀ ਜਾਂਦਾ, ਕਹਿੰਦਾ ਬੈਠ ਉੱਪਰ, ਮੈਂ ਤਾਂ ਨਹੀਂ ਬਹਿੰਦਾ ਹੈਗਾ। ਜੇ ਮੈਨੂੰ 50,000 ਰੁਪਏ ਦਾ ਤਾਂ ਨਾ ਬੈਠਾ ਮੈਂ ਤਾਂ।
ਕਿ ਪਹਿਲੇ ਹੀ ਗਿੱਟਾ ਤੜਾਈ ਕਰਾਈ ਫਿਰਦਾ ਕੰਮ।
ਹੋਰ ਕੀ।
ਠੰਡਾ ਕਰ ਇਹਨੂੰ, ਬਾਲਟੀ ਲਿਆ ਪਾਣੀ ਦੀ।
ਹਾਂ, ਤੇ
ਉਹ ਲਾ ਲੈ ਇਹਨੂੰ ਧਿਆਨ ਤੇ ਪੈਰ ਰੱਖਣੇ ਨੂੰ।
ਲੋਹੇ ਦੇ ਆ?
ਹਾਂ, ਹੁੰਦੇ ਆ ਉਹ।
ਉਹ ਲੋਹੇ ਦੇ ਨਹੀਂ ਹੁੰਦੇ।
ਲੋਹੇ ਦੇ ਹੁੰਦੇ ਆ।
ਰਕਾਬਾਂ ਜਿਹੜੀਆਂ ਪੈਰਾਂ ਵਾਲੀਆਂ।
ਪੈਰਾਂ ਵਾਲੀਆਂ, ਹਾਂ।
ਉਹ ਗੱਦੀ
ਕਾਠੀ ਦੇ ਨਾਲ ਹੁੰਦੀ ਆ ਉਹ।
ਉਹਦੇ ਨਾਲੋਂ ਆਹ ਸਾਲਾ ਮੈਨੂੰ ਜ਼ਿਆਦਾ ਵਧੀਆ ਲੱਗਦਾ। ਉਹਦੇ ਨਾਲੋਂ ਹੁਣ ਇਹ ਬੈਲੈਂਸ ਬਣ ਗਿਆ ਮੇਰਾ ਪੂਰਾ। ਉਹਦੇ ਨਾਲ ਫਿਰ ਬੈਲੈਂਸ ਹੁਣ
ਦੁਬਾਰਾ ਉਹ ਵੀ ਤਾਂ ਬੈਲੈਂਸ ਬਣਾਉਂਦਾ ਹੀ ਹੈ।
ਉਹ ਬਣਾਉਂਦਾ ਹੈਗਾ। ਹਾਂ। ਉਹ ਜਿੱਕਣਾ ਹੁਣ ਤੁਸੀਂ ਕਦੇ ਕਦੇ ਬਹਿਣਾ ਹੈ, ਉਹ ਬੰਦੇ ਨੂੰ ਜੇ ਲੋਟ ਆ। ਜਿਹੜਾ ਹੁਣ ਫਿਰ ਮੈਨੂੰ ਆਦਤ ਉਹਦੀ ਪੈ ਗਈ, ਜੇ ਕੱਲ ਨੂੰ ਮੈਂ ਆਪ ਭਜਾਉਣਾ ਹੋਇਆ, ਫਿਰ ਭਜਾ ਨਹੀਂ ਹੋਣਾ। ਫਿਰ ਉਹਦੀ ਆਦਤ ਉੱਕਣੀ ਪਾਉਣੀ ਪੈਣੀ ਆ। ਹੁਣ ਮੈਨੂੰ ਗੱਦੀ ਦੇ ਬਿਨਾਂ ਮੈਂ ਜਿਵੇਂ ਮਰਜ਼ੀ ਭਜਾ ਲਵਾਂ। ਇਹ ਤਾਂ ਗੱਦੀ ਹੁਣ ਗਰਮੀ ਕਰਕੇ ਲਾਈ ਹੋਈ ਆ, ਨਹੀਂ ਤਾਂ ਗੱਦੀ ਦੀ ਵੀ ਨੀ ਲੋੜ।
ਠੀਕ ਹੈ।
ਉਹ ਕਿੱਧਰ ਗਏ ਵੀ ਅੱਜ?
ਕੌਣ? ਇਹ ਗਏ ਵੀ ਅੱਜ, ਅੱਜ ਗਏ ਤੇ ਪਟਿਆਲੇ ਨੂੰ ਇਹ।
ਹਾਂ।
ਮੈਂ ਇਹਨੂੰ ਕਹਿਣਾ, ਮੈਂ ਟੋਜਨ ਲਿਆਈ ਆਉਂਦਾ ਹੋਇਆ ਜੇ ਮਿਲ ਗਿਆ।
ਹਾਂ, ਵਧੀਆ ਯਾਰ।
ਵਧੀਆ ਜੰਮਾ ਲਿਆਈ ਕੋਈ। ਲਿਆਈ ਮੈਂ ਚੈਨ ਕੁੱਤੀ
ਟਰਾਲਾ ਵੀ 20 ਫੁੱਟਾ ਆਉਂਦਾ ਹੁਣ।
ਟੋਜਨ ਤਾਂ ਹੈਗਾ ਇੱਕ, ਮੈਂ ਇੱਕ ਹੋਰ ਲਿਆ ਬੜਾ।
ਚਾਹੀਦਾ।
ਠੀਕ ਨੀ ਗੱਲ?
ਘੜੀ ਘੜੀ ਤੇ ਹੁਣ ਇੱਕ ਵਾਰੀ। ਮੈਨੂੰ ਪਤਾ, ਮੈਨੂੰ ਆਇਆ ਤਾਂ ਫੋਨ। ਮੇਰਾ ਫੋਨ ਅੰਦਰ ਪਿਆ ਤਾ। ਮੈਂ ਬਾਅਦ ਚੋਂ ਦੇਖਿਆ, ਜਦ ਮੈਂ ਕਰਿਆ, ਕਹਿੰਦਾ ਲੰਘ ਗਿਆ ਹੁਣ, ਨਹੀਂ ਜਾਇਆ ਹੋਣਾ ਤਾਂ ਮੈਂ ਵੀ ਲੈ ਆਉਣਾ ਤਾਂ, ਮੈਂ ਤਾਂ ਆਪ ਲਿਆਉਣਾ ਟੋਚਨ।
ਤੇ ਜਾਣਾ ਤਾਂ।
ਹੈਂ, ਮੈਨੂੰ ਪਤਾ ਹੀ ਨਹੀਂ ਲੱਗਿਆ।
ਇੱਕ ਤਾਂ ਮੇਰਾ ਤੇਰੇ ਵੀ ਤਾਂ ਰਹੀ ਹੈ ਜਾਂ।
ਕਿਹੜਾ?
ਜਿਹੜਾ ਤੋੜਿਆ।
ਉਹ ਤਾਂ ਇੰਨਾ ਕੁ ਤਾਂ।
ਇੰਨਾ ਇੰਨਾ ਨਹੀਂ ਤਾਂ, ਇੰਨਾ ਦਾ ਪਿਆ ਏ, ਇੰਨਾ ਦਾ ਪਿਆ ਏ।
ਨਾ ਪਿਆ, ਲਿਆ ਦੂੰਗੇ। ਮੈਂ ਤਾਂ ਲੈ ਕੇ ਆਉਣਾ, ਮੈਨੂੰ ਪਤਾ ਹੀ ਨਹੀਂ ਤਾਂ ਜੇ ਗਏ ਅੰਦਰ। ਟਾਇਰ ਟੂਰ ਕਹਿੰਦਾ ਦੇਖ ਕੇ ਆਉਣਾ, ਪਤਾ ਨਹੀਂ।
ਟਾਇਰ ਟੂਰ ਦੇਖਣੇ ਕਾਹਦੇ?
ਪਤਾ ਨਹੀਂ।
ਟਾਇਰ?
ਹਾਂ। ਕਾਹਦੇ? ਮੈਨੂੰ ਹੁਣ ਫੋਨ ਆਇਆ ਤਾਂ।
ਕਾਹਦੇ ਖਾਤਰ?
ਪਤਾ ਨਹੀਂ ਕਾਹਦੇ ਵਾਸਤੇ ਦੇਖਣੇ ਆ।
ਉਹ ਪ੍ਰਗਟ ਟਰੈਕਟਰ ਨੂੰ ਨਾ ਪਾਉਣੇ ਹੁਣ।
ਹਾਂ।
ਪ੍ਰਗਟ ਲੈ ਗਿਆ ਨਾ ਇਹਨੂੰ।
ਅੱਛਾ, ਪ੍ਰਗਟ ਨਾਲ ਗਏ।
ਪ੍ਰਗਟ ਨਾਲ ਟਰੈਕਟਰ ਨੂੰ ਨਾ ਪਾਉਣੇ ਹੁਣ ਭਾਈ। ਠੀਕ ਹੈ।
ਆਹ ਹੱਥ ਵੀ ਤਾਂ ਤਿੰਨੇ ਗਏ ਹੁਣ ਫਿਰ। ਬਾਈ, ਇਹਦੇ ਮਗਰ ਪੈ ਜੂ ਟਰਾਲਾ?
ਇਹਦੇ ਮਗਰ ਪੈ ਜੂ ਜੀ।
18 ਫੁੱਟ।
ਹਾਂਜੀ।
ਊਂ ਡਰ ਲੱਗਦਾ ਵੀ ਦੰਦੀ ਨਾ ਵੱਢੇ।
ਕੰਨਾ ਥਾਣੀ ਕਰ, ਗਰਮੀ ਆਈ ਪਈ ਅੱਜ।
ਦੰਦੀ ਵੱਢੂਗਾ ਭਾਈ ਇਹ, ਪਤਾ ਕੁਝ ਨਹੀਂ ਵਾਲੇ ਦਾ ਇਹਦਾ। ਊਂਟ ਪਕੜਦਾ, ਊਂਟ ਵੱਢਦਾ ਦੰਦੀ।
ਨਾ, ਇਹ ਵੀ ਵੱਢਦਾ।
ਊਂਟ ਵੱਢਦਾ ਹੁੰਦਾ।
ਕਹਿੰਦਾ ਇਹ।
ਪਾ ਲਿਆ, ਮਾਸੇ ਸਣੇ ਲਿਆਊ।
ਅੱਛਾ।
ਹਾਂ, ਦੰਦੀ ਬਾਈ ਵੱਢਦਾ ਇਹ। ਜਿਹੜਾ ਹੁਣ ਇਹ ਕਈ ਵਾਰ ਦਾਣਾ ਪਾਇਆ ਪਿਆ ਹੁੰਦਾ ਸੀ ਨਹੀਂ।
ਭਾਈ ਹਾਲ ਕਹਿੰਦਾ ਭਾਈ ਤੁਸੀਂ ਕਹਿ ਤਾ ਵੀ ਅਸੀਂ ਰੋਟੀ ਖਾਧੀ ਉੱਥੇ ਆ ਕੇ। ਲੈ ਹੁਣ ਮੇਰੀ ਸੁਣ ਲੈ ਗੱਲ, ਹੁਣ ਇੱਕ ਆ ਜਾ, ਤੂੰ ਆ ਜਾ ਹੁਣ, ਤੂੰ ਵੀ ਤਾਂ ਨਾਲ ਏਦਾਂ। ਤੂੰ ਪਿੱਛੇ ਨੂੰ ਨਾ ਰੱਖ ਹੁਣ। ਹੈਂ?
ਅਸੀਂ ਵੀਡੀਓ ਪਾਤੀ, ਸਾਨੂੰ ਹੋਟਲ ਨਹੀਂ ਮਿਲਿਆ ਉੱਥੇ ਤੇ, ਜਿੱਥੇ ਟਰੇਲਾ ਲੈ ਕੇ ਆਏ ਪੰਮੇ ਦਾ।
ਹਾਂ। ਹਾਂ।
ਸਮਝਿਆ ਗੱਲ? ਉੱਥੇ ਥੋੜ੍ਹਾ ਮਿਲਿਆ ਵੀ ਨਹੀਂ ਹੈ ਹੋਟਲ ਕੋਈ।
ਨਹੀਂ, ਤਾਂ ਹੀ ਨਹੀਂ ਤਾਂ ਰੁਕੇ ਜਾਣਾ ਤਾਂ।
ਹਾਂ, ਟਾਈਮ ਉੱਥੇ 9:30 ਤੋਂ, 9, 9:30 ਤੁਰਦਿਆਂ ਨੂੰ ਹੋ ਗਏ ਬਾਈ।
9 ਵਜੇ ਤਾਂ ਤੁਰੇ ਆ ਤੁਸੀਂ।
ਤੁਰਦੇ ਜਾਂਦੇ ਤਾਂ ਦੁਕਾਨਾਂ ਬੰਦ ਹੋਣ ਲੱਗ ਗਈਆਂ।
9 ਵਜੇ ਤੁਰੇ ਉੱਥੇ ਤੇ।
ਹੈਨਾ? ਉਹ ਬਾਈ ਕਹਿੰਦਾ ਸਾਨੂੰ ਬਾਹਰ ਤੇ ਕਹਿੰਦਾ ਯਾਰ ਵੀਡੀਓ ਦੇਖ ਲਈ ਵੀ ਤੁਸੀਂ ਭੁੱਖੇ ਕਾਹਤੇ ਭੇਜੇ? ਮੈਂ ਕਿਹਾ ਬਾਈ ਤੁਹਾਡਾ ਕੋਈ ਕਸੂਰ ਨਹੀਂ, ਕਸੂਰ ਤਾਂ ਸਾਡਾ ਏ।
ਹਾਂ।
ਹੈ ਕਿ ਨਹੀਂ? ਤੁਸੀਂ ਤਾਂ ਪੂਰਾ ਜ਼ੋਰ ਲਾਇਆ ਸਾਨੂੰ, ਦੋ ਵਾਰੀ ਆਏ ਉਹਦੇ ਮਿਲਣ।
ਅੱਛਾ।
ਹਾਂ, ਉਹਨਾਂ ਨੇ ਬਹੁਤ ਜ਼ੋਰ ਲਾਇਆ, ਦੋ ਦੋ ਵਾਰੀ ਵੀ ਆ ਲਏ ਸਾਡੇ ਪਾਸ। ਕਹਿੰਦੇ ਘਰ ਨੂੰ ਚੱਲੋ। ਮੈਂ ਕਿਹਾ ਘਰ ਨੂੰ ਕਿੱਥੇ, ਹੁਣ ਅਸੀਂ ਤੁਰ ਪੈਣਾ, ਹੁਣ ਤੁਰ ਪੈਣਾ, ਹੁਣ ਤੁਰ ਪੈਣਾ, ਤੁਰਦੇ ਨੂੰ 9:30 ਹੋ ਗਏ।
9:30 ਹੋ ਗਏ। ਆਏ ਆ ਨਾ, ਇੱਕ ਕੋਲ ਖੜਿਆਂ ਦੇ ਕੰਮ ਵੀ ਹੋ ਗਏ ਛੇਤੀ।
ਹੋਰ?
ਨਹੀਂ ਤਾਂ ਹੋਰ 11-12 ਵੱਜਣੇ ਤੇ।
ਹਾਂ, ਮੈਂ ਕਿਹਾ ਬਾਈ ਕਹਿੰਦਾ ਸਾਨੂੰ ਕਹੀ ਜਾਂਦੇ ਤੁਸੀਂ ਭੁੱਖੇ ਭੇਜਤੇ ਬਾਈ।
ਨਾ, ਨਾ।
ਮੈਂ ਕਿਹਾ ਭੁੱਖੇ ਨਹੀਂ ਭੇਜੇ, ਮੈਂ ਕਿਹਾ ਸਾਨੂੰ ਨਾ ਹੋਟਲ ਮਿਲਿਆ ਵੀ ਨਹੀਂ ਖੁੱਲ੍ਹਾ।
ਅੱਛਾ।
9 ਵਜੇ ਹੋਟਲ ਵਿੱਚ ਉੱਥੇ ਹੀ ਖਾ ਲੈਣੇ।
ਉੱਥੇ ਖਾ ਲੈਣੀ ਸੀ ਅਸੀਂ।
ਅਬੇ ਤਾਂ ਇੰਨੀ ਦੂਰ ਬਾਟੇ ਨਹੀਂ ਪੈਣੀ।
ਤੇ ਕਿੱਥੇ ਚਮਕੌਰ ਆਉਣਾ ਸੀ?
ਉਹ ਤੁਸੀਂ ਉਹੀ
ਉਹ ਬਾਈਆਂ ਦਾ ਕੋਈ ਕਸੂਰ ਨਹੀਂ, ਸਾਨੂੰ ਬਹੁਤ ਜ਼ੋਰ ਲਾਇਆ, ਤਾਂ ਕਹਿੰਦੇ ਘਰ ਨੂੰ ਚੱਲੋ ਤੁਸੀਂ ਦੋਏ। ਕਹਿੰਦੇ ਫੇਰ ਤੁਸੀਂ ਆਉਣਾ ਖਬਰੇ ਨਹੀਂ ਆਉਣਾ।
ਕਿਆ ਹੁਣ ਤਾਂ ਕੋਈ ਨਹੀਂ, ਗੇੜਾ ਮਾਰ ਦੇ।
ਹਾਂ, ਇੱਕ ਸਾਲੀਆਂ ਮੇਰੇ ਚੱਪਲਾਂ ਨਹੀਂ, ਚੱਪਲਾਂ ਪਾਈਆਂ ਪੈਂਦੀਆਂ, ਪੱਟੀਆਂ ਕਰੀਆਂ ਪੈਂਦੀਆਂ, ਜੁੱਤੀ ਮੇਰੇ ਨਹੀਂ ਪੈਂਦੀ।
ਅੱਛਾ।
ਹੋਰ?
ਤਾਂ ਕਰਕੇ ਤਾਂ ਹੁਣ ਚੱਲ ਉਹਦਾ ਹੈ ਜੇ ਬਾਕੀ ਦਾਣੇ ਪਾਣੀ ਦੀ ਹੈ, ਜੇ ਲਿਖਿਆ
ਹਾਂ, ਜਿੱਥੇ ਲਿਖਿਆ ਉੱਥੇ ਹੀ ਖਾਣਾ। ਬਾਈਆਂ ਨੇ ਬਹੁਤ ਜ਼ੋਰ ਲਾਇਆ, ਬਾਈਆਂ ਦਾ ਕੋਈ ਕਸੂਰ ਨਹੀਂ। ਬਾਈ ਬਾਹਰ ਵਾਲੇ ਉਹਨਾਂ ਦੇ ਵੀ ਫੋਨ ਕਰਦੇ ਹੋਣੇ ਆ ਵੀ ਤੁਸੀਂ ਭੁੱਖੇ ਕਾਹਦੇ ਭੇਜੇ ਆ ਉਹ।
ਅੱਛਾ, ਉਹਨਾਂ ਨੂੰ।
ਹਾਂ।
ਠੀਕ ਹੈ, ਠੀਕ ਹੈ।
ਬਸ ਥੋੜਾ ਕੋਈ ਕਸੂਰ ਨਹੀਂ, ਕਸੂਰ ਤਾਂ ਸਾਡਾ ਹੀ ਆ।
ਆਪੇ ਪੈਰ 'ਤੇ ਕੁਹਾੜੀ ਮਾਰ ਲਈ।
ਸਾਡਾ ਹੀ ਆ ਗੱਲ।
ਉਹ ਉੱਥੇ
ਆਪਣੇ ਪੈਰੀਂ ਆਪੇ ਕੁਹਾੜੀ, ਇਹਨੂੰ ਕਹਿੰਦੇ ਆ, ਹੈਲੋ, ਇਹਨੂੰ ਕਹਿੰਦੇ ਵੀ ਆਪਣੇ ਪੈਰੀਂ ਆਪੇ ਕੁਹਾੜੀ ਮਾਰ ਲਈ।
ਆਪਣੇ ਸ਼ਹਿਰ ਤੇ ਤਾਂ ਤਕੜੇ ਆ ਨਾ।
ਹਾਂ।
ਆਪਣੇ ਨਾਲ ਜ਼ਿਆਦਾ
ਆਪਣੇ ਫਰਕ
ਹੁਣ ਹਾਈਵੇ ਆ।
ਉੱਥੇ ਆ ਕੇ ਕੱਸ ਦੇ ਜੀ ਸ਼ੁਰੂ ਤੇ।
24 ਘੰਟੇ ਖੁੱਲ੍ਹਾ ਰਹਿੰਦਾ, ਰਾਤ ਦੇ 12-1 ਵਜੇ ਤੱਕ।
ਉੱਧਰ ਬਾਈ ਟਰੱਕ ਨਹੀਂ ਹੈਗਾ, ਜਿਹੜੀ ਗੱਲ ਹੈ, ਆਪਣੇ ਟਰੱਕ ਹੈ ਇੱਥੇ ਨੂੰ।
ਬਾਕੀ ਢਾਬੇ ਤੋਂ ਜ਼ਿਆਦਾ। ਇੱਕ ਹੋਰ ਹੋ ਗਿਆ, ਦੋਹੇ ਪਾਸੇ ਨੂੰ ਤੁਸੀਂ ਪੈਰ 'ਤੇ ਕੁਹਾੜੀ ਮਾਰੀ, ਜੇ ਆਹ ਰੋਡ ਨੂੰ ਹੁੰਦੇ ਫਿਰ ਵੀ ਆ ਗਏ ਤੇ।
ਇੱਧਰ ਨੂੰ?
ਹਾਂ, ਫਿਰ ਵੀ ਢਾਬੇ ਆ ਗਏ ਤੇ। ਚੱਲ ਬਾਕੀ ਲਿਖੇ ਵੇ ਦੇ ਦਾਣਾ ਪਾਣੀ ਲਿਖਿਆ।
ਮੇਰੀ ਗੱਲ ਸੁਣ ਲੈ, ਜ਼ੋਰ ਲਾ, ਜਿੱਥੇ ਦਾਣਾ ਪਾਣੀ ਲਿਖਿਆ ਉੱਥੇ ਹੀ ਖਾ ਆਉਣਾ।
ਸਹੀ ਗੱਲ ਆ, ਉਹਨੂੰ ਦੇਣਾ ਤਾਂ, ਉਹਨੂੰ ਦੇਣੇ ਤੇ ਪੈਸੇ ਕਿ ਉਹਨੂੰ ਦੇ ਤੇ।
ਉੱਥੇ ਹੀ ਆ,
ਜਿੱਥੇ ਚਮਕੌਰ ਕੋਲ ਆ।
ਲਿਖਿਆ ਉੱਥੇ ਹੀ ਖਾ ਆਉਣਾ।
ਚਮਕੌਰ ਕੋਲ ਆ, ਕਦੇ ਅੱਗੇ ਗਏ ਆ ਤੁਸੀਂ ਢਾਬੇ ਪਰ?
ਨਹੀਂ ਗਏ।
ਉੱਥੇ
ਪਹਿਲੀ ਵਾਰ ਰੋਟੀ ਖਾਧੀ ਉਹ ਢਾਬੇ ਪਰ। ਉਹ ਪਹਿਲੀ ਵਾਰ ਖਾਧੀ ਮੈਂ ਰੋਟੀ ਉਹ ਢਾਬੇ ਪਰ। ਇੱਧਰ ਬਥੇਰੀ ਖਾਧੀ। ਹਾਂ। ਲਾਏ ਪਹਿਲੀ ਵਾਰ ਖਾਧੀ ਰੋਟੀ।
ਉਹ ਟਰੱਕਾਂ ਕਰਕੇ ਨਾ ਇਹ ਰੋਡ ਪਰ ਚੱਲੀ
ਇਹ ਚੱਲਦਾ।
ਇਹ ਸਾਰੀ ਚੱਲੀ ਜਾਂਦਾ ਰੋਡ ਨਹਿਰ।
ਇਹਦੇ ਪਰ ਹੈ ਢਾਬੇ ਘੱਟ।
ਇਹ ਤਾਂ ਚੱਲਦਾ ਹੀ ਰਾਤ ਨੂੰ ਟਰੱਕ।
ਇਹਦੇ ਪਰ ਵੀ ਚਮਕੌਰ
ਸਾਹਿਬ। ਇਹ ਤਾਂ ਬਸ ਗਾਹਾਂ ਜਾ ਕੇ ਕਿਤੇ ਦੋਰਾਹੇ ਜਾਂ ਮਾਛੀਵਾੜਾ ਸਾਹਿਬ ਕੋਲ ਹੋਣੇ, ਇੱਧਰ ਤਾਂ ਹੈ ਨਹੀਂ।
ਯਾਰ ਦੇਖ, ਤੂੰ ਮੇਰੇ ਹਿਸਾਬ ਲਾ ਲਾ, ਸਾਰਾ ਹਿਮਾਚਲ ਚੱਲਦਾ ਟਰੱਕ ਨਹਿਰ ਨੂੰ ਜਾਣਾ, ਲੁਧਿਆਣੇ ਨੂੰ।
ਹਾਂ।
ਫਿਰ ਆਪਣੇ ਇੱਧਰ ਅਨੰਦਪੁਰ ਸਾਹਿਬ ਦੇ ਇੱਥੇ ਲੱਗਣਾ ਫਿਰ।
ਸਾਰਾ।
ਹੈ ਕਿ ਨਹੀਂ? ਇਹ ਆਵੇ ਢਾਬਾ ਚੱਲਦਾ, ਰਾਤ ਨੂੰ ਚੱਲਦੇ ਆ। ਜਾਂ ਅਸੀਂ ਇੱਥੇ ਖੜਾਈਏ 12 ਵਜੇ ਆ ਕੇ, 20 ਗੱਡੀ ਖੜੀਆਂ ਹੋਈਆਂ ਟਰੱਕ।
ਢਾਬਾ ਵੀ ਇੱਕ ਇਹੀ ਆ, ਹੋਰ ਗਾਹਾਂ ਤੱਕ ਸਿਰੇ ਤੱਕ ਨਹੀਂ, ਮਾਛੀਵਾੜੇ ਵੀ ਨਹੀਂ, ਉੱਥੇ
ਨਹੀਂ ਹੈਗਾ।
ਮਾਛੀਵਾੜੇ ਮਿਲੇ ਹੀ ਨਹੀਂ।
ਹੋਰ ਤੇਰਾ ਬਰਗਰ ਵਾਲਾ ਵੀ ਲੱਗ ਗਿਆ ਰਾਤ ਨੂੰ 12 ਵਜੇ ਆ ਦਿੰਦਾ।
ਉਹ?
ਹੋਰ?
ਨਹੀਂ, ਉਹਦੇ ਕੋਲੋਂ ਬਣ ਜਾਣੀ
ਇਹ ਆਰਡਰ ਕਰਦਾ ਸੀ, ਬਰਗਰ ਬਣਾ ਲਓ ਦੋ ਦੋ ਤਿੰਨ ਤਿੰਨ।
ਬਰਗਰ ਵਾਲਾ ਵੀ ਲੱਗ ਗਿਆ।
ਬਾਈ ਨੂੰ ਨੰਬਰ ਨਹੀਂ ਨਾ, ਨਹੀਂ ਫੋਨ ਹੀ ਕਰ ਦੇਣਾ ਬਾਈ, ਅੱਜ ਲਾ ਲਾ ਰੇਹੜੀ ਰਾਤ ਨੂੰ ਹੈ। ਆ ਰਹੀਆਂ ਸੰਗਤ।
ਨਾ ਠੀਕ ਹੈ।
ਚੱਲ, ਬਾਕੀ ਦਾਣਾ ਪਾਣੀ ਹੈ।
ਦਾਣਾ ਪਾਣੀ ਬਾਈ ਜਿੱਥੇ ਲਿਖਿਆ ਵਾ ਉੱਥੇ ਤਾਂ ਬੰਦਾ ਆਪੇ ਖਿੱਚ ਲੈ ਜਾਂਦਾ, ਜਿੱਥੇ ਲਿਖਿਆ ਵਾ ਨਾ, ਦਾਣਾ ਪਾਣੀ ਲੈ ਜਾਂਦਾ ਉੱਥੇ।
ਹੈਂ?
ਜਿੱਥੇ ਦਾਣਾ ਪਾਣੀ ਲਿਖਿਆ ਵਾ, ਉਹ ਆਪੇ ਲੈ ਜਾਂਦਾ।
ਸਹੀ ਗੱਲ ਹੈ। ਮੈਂ ਕਿਹਾ ਹਵਾ ਵੀ ਚੱਲ ਪਈ।
ਆ ਮੀਂਹ ਦੇਖ ਲੈ ਰਾਤ ਕਿਹੋ ਜਿਹਾ ਆਇਆ।
ਸਾਰੀ ਰਾਤ ਪਈ ਆ।
ਹਾਂ।
ਆਹੋ, ਸਾਰੇ ਰਾਤ ਗੀਮਾ ਪਿਆ ਨਹੀਂ ਰਾਤ।
ਹੁਣ
ਓਨਾ ਕੁ ਮੀਂਹ ਨੇ ਸਾਡੇ ਕਿਆਰੇ ਭਰਤੇ।
ਆਇਆ ਤਾਂ ਕਹਿੰਦਾ ਇੱਥੇ ਮੁੱਲਾਂਪੁਰ ਮੀਂਹ ਕਹਿੰਦਾ ਫੁੱਲ ਮੀਂਹ ਜਿਹਨੂੰ ਕਹਿੰਦੇ ਰਾਤ ਦਾ, ਕਹਿੰਦਾ ਬੰਦੇ ਨਹੀਂ
ਉਹ ਮੈਂ ਤੋਤੀ ਬਾਤ ਹੋ ਗਈ ਤਾਂ ਨਾ ਬਾਈ।
ਚੱਲੂਗੀ ਅਜੇ।
ਹਲੇ ਬੜਾਂਗਾ ਨਹੀਂ ਕਰਿਆ ਆਪਣਾ, ਜਦੋਂ ਬੜਾਂਗਾ ਕਰੂਗੀ ਫੇਰ ਕਹਿੰਦੇ ਕਰੋ ਸਪਰੇ। ਹਲੇ ਠੀਕ ਹੈ।
ਇੱਕ ਹੋਰ ਆ ਨਾ, ਇਕੱਠਿਆਂ ਨੂੰ ਕਰਨੀ, ਜਿੱਕਣਾ ਇਕੱਠੇ ਲੱਗ ਗਏ ਸਾਰੇ, ਫੇਰ ਫਾਇਦਾ।
ਨਹੀਂ, ਦੂਰ ਦੂਰ ਵੜ ਜਾਂਦੀ, ਝੂਠ ਵਾਲੇ ਕੰਮ ਹੈ।
ਚੂਹੇ ਦਾ ਫਰਕ ਪੈ ਗਿਆ ਹੁਣ, ਚੂਹੇ ਦਾ ਫਰਕ ਪੈ ਗਿਆ ਮੀਂਹ ਨਾਲ ਚਾਚੇ, ਪਾਣੀ ਕਰਕੇ ਘਟ ਗਿਆ ਹੁਣ।
ਉਹ ਦਵਾਈਆਂ ਵੀ ਲੋਕਾਂ ਨੇ ਦਿੱਤੀਆਂ ਹੁਣ ਬਾਈ, ਜੇ ਦੇਖਿਆ ਭੜਾਂਗਾ ਹੁੰਦਾ, ਦਵਾਈਆਂ ਵੀ ਛੱਡੀਆਂ।
ਭੜਾਂਗਾ ਦੇਖ ਤਾਂ ਸਹੀ ਕਿਹੜੇ ਹਿਸਾਬ ਦਾ ਹੁੰਦਾ ਵਾ।
ਇੰਨੀ ਛੇਤੀ ਤਾਂ ਸਾਲਾ ਕਿਰਪਾਨ ਨਹੀਂ ਵੱਢਦੀ, ਇੰਨੀ ਰਾਤ ਰਾਤ ਤੇ ਸਾਲਾ ਫਾੜ ਲਾਂਦਾ ਵਾ।
ਪਤਾ ਨਹੀਂ ਕਿਹੋ ਜੀ ਗੈਂਗ ਦੀ ਹੈ।
ਹਾਂ।
ਚੂਹਾ ਗੈਂਗ।
ਸਾਰੇ ਸਾਲੇ ਇਕੱਠੇ ਹੋ ਕੇ ਨਿਕਲਦੇ ਹੋਣੇ ਆ।
ਵੀ ਚਲੋ
ਚੱਲੋ ਚੱਲੀਏ ਹੁਣ। ਵੀ ਉਹ ਖੇਤ ਮਾ ਬੜੇ ਸਵਾਦ ਹੈ।
ਠੀਕ ਹੈ, ਠੀਕ ਹੈ।
ਹਾਂ।
ਚਲੋ, ਬਾਕੀ ਠੀਕ ਹੈ ਜੀ ਬਾਈ।
ਠੀਕ ਹੈ ਜੀ, ਠੀਕ ਹੈ ਜੀ।